ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Now T V ਅਤੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਵੱਡੀਆਂ ਪੰਜਾਬ ਦੀਆਂ ਖਬਰਾਂ। ਪੰਜਾਬ ਕੈਬਨਿਟ ਦੀ ਇੱਕ ਅਹਿਮ ਅਤੇ ਨਿਰਧਾਰਿਤ ਮੀਟਿੰਗ ਦੇ ਨਾਲ ਕਈ ਵੱਡੇ ਫੈਸਲੇ ਲਏ ਗਏ ਨੇ। ਸਭ ਤੋਂ ਵੱਡੀ ਖਬਰ ਗਰੁੱਪ ਡੀ ਦੇ ਨੌਕਰੀ ਵਾਲੇ ਲੋਕਾਂ ਲਈ ਹੈ, ਜਿਨ੍ਹਾਂ ਦੀ ਉਮਰ ਨੂੰ ਲੈ ਕੇ ਇਸ ਵਿੱਚ ਸੰਸ਼ੋਧਨ ਕੀਤੇ ਗਏ ਨੇ। ਪੈਂਤੀ ਸਾਲ ਦੀ ਉਮਰ ਸੀਮਾ ਪਾਰ ਕਰਨ ਵਾਲੇ ਉਮੀਦਵਾਰਾਂ ਵਿੱਚ ਸਰਕਾਰੀ ਨੌਕਰੀ ਹਾਸਿਲ ਕਰਨ ਦਾ ਇੱਕ ਵੱਡਾ ਮੌਕਾ ਹੁਣ ਖੁੱਲ੍ਹ ਕੇ ਆਇਆ ਹੈ। ਹਾਂ, ਤੁਸੀਂ ਠੀਕ ਸੁਣ ਰਹੇ ਹੋ, ਪੰਜਾਬ ਸਰਕਾਰ ਨੇ ਗਰੁੱਪ ਡੀ ਦੀਆਂ ਅਸਾਮੀਆਂ ਲਈ ਅਧਿਕਤਮ ਉਮਰ ਸੀਮਾ ਨੂੰ ਪੈਂਤੀ ਤੋਂ ਵਧਾ ਕੇ ਸੈਂਤੀ ਸਾਲ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਇਹ ਉਮਰ ਅਠਾਰਾਂ ਤੋਂ ਪੈਂਤੀ ਸਾਲ ਦੀ ਸੀ, ਪਰ ਹੁਣ ਇਸ ਵਿੱਚ ਦੋ ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦਾ ਸਿੱਧਾ ਲਾਭ ਉਹਨਾਂ ਯੁਵਕਾਂ ਨੂੰ ਮਿਲੇਗਾ ਜੋ ਹੁਣ ਤੱਕ ਉਮਰ ਦੀ ਰੋਕ ਕਾਰਨ ਅਰਜ਼ੀ ਨਹੀਂ ਦੇ ਸਕਦੇ ਸਨ। ਇਹ ਫੈਸਲਾ ਨਾ ਸਿਰਫ ਨੌਜਵਾਨਾਂ ਲਈ ਉਮੀਦ ਦਾ ਕਾਰਨ ਬਣ ਰਿਹਾ ਹੈ, ਸਗੋਂ ਉਹਨਾਂ ਦੀਆਂ ਉਮੀਦਵਾਰੀਆਂ ਨੂੰ ਵੀ ਹੋਰ ਅੱਗੇ ਲੈ ਕੇ ਜਾ ਰਿਹਾ ਹੈ। ਬਹੁਤ ਸਾਰੇ ਬੇਰੋਜ਼ਗਾਰ ਐਦਾਂ ਦੇ ਨੇ ਜੋ ਕਿ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਸਨ। ਕੈਬਨਿਟ ਮੀਟਿੰਗ ਦੇ ਵਿੱਚ ਖੇਤੀਬਾੜੀ ਨਾਲ ਜੁੜੇ ਇੱਕ ਹੋਰ ਅਹਿਮ ਮਸਲੇ ਦੇ ਉੱਤੇ ਵੀ ਵੱਡਾ ਫੈਸਲਾ ਲਿਆ ਗਿਆ ਹੈ। ਕਿਸਾਨਾਂ ਨੂੰ ਨਕਲੀ ਜਾਂ ਘਟੀਆ ਕੁਆਲਿਟੀ ਦੇ ਬੀਜ ਵੇਚਣ ਵਾਲਿਆਂ ਦੇ ਖਿਲਾਫ ਵੀ ਸਖਤ ਕਾਨੂੰਨ ਬਣਾਏ ਜਾ ਰਹੇ ਹਨ, ਜਿਸ ਵਿੱਚ ਵਿਅਕਤੀ ਜਾਂ ਕੰਪਨੀ ਨਕਲੀ ਜਾਂ ਘਟੀਆ ਬੀਜ ਕਿਸਾਨਾਂ ਨੂੰ ਵੇਚਦੀ ਹੈ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਅਤੇ ਨਾਲ ਹੀ ਉਹਨਾਂ ਨੂੰ ਜੁਰਮਾਨਾ ਵੀ ਲਾਇਆ ਜਾਏਗਾ। ਹੁਣ ਰੁਖ ਕਰਦੇ ਹਾਂ ਦੂਸਰੀ ਖਬਰ ਵੱਲ। ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ ਹਰਿਆਣਾ ਦੇ ਜੀਂਦ ਇਲਾਕੇ ਦੇ ਵਿੱਚ, ਜਿੱਥੇ ਭਾਜਪਾ ਆਗੂ ਦੇ ਪੁੱਤਰ ਡਾਕਟਰ ਵਿਕਾਸ ਸ਼ਰਮਾ ਦਾ ਸਰੇਆਮ ਕਤਲ ਕਰ ਦਿੱਤਾ ਗਿਆ ਹੈ। ਪਿਛਲੇ ਵੀ ਕਾਫੀ ਮਹੀਨਿਆਂ ਤੋਂ ਸਤਾਰਾਂ ਕਤਲ ਹੋ ਚੁੱਕੇ ਨੇ, ਲੋਕਾਂ ਵਿੱਚ ਗੁੱਸਾ ਹੁਣ ਫੁੱਟ ਗਿਆ ਹੈ। ਵਿਸ਼ੇਸ਼ ਜਾਣਕਾਰੀ ਮੁਤਾਬਕ ਇਹ ਦਿਲ ਦਹਿਲਾਣ ਵਾਲੀ ਘਟਨਾ ਵੀਰਵਾਰ ਰਾਤ ਨੂੰ ਚੌਵੀ ਜੁਲਾਈ ਨੂੰ ਹੋਈ ਸੀ, ਜਿੱਥੇ ਕਿ ਡਾਕਟਰ ਵਿਕਾਸ ਸ਼ਰਮਾ, ਜੋ ਕਿ ਭਾਜਪਾ ਮੰਡਲ ਪ੍ਰਧਾਨ ਦੇ ਸ਼ਿਵ ਕੁਮਾਰ ਸ਼ਰਮਾ ਦੇ ਪੁੱਤਰ ਸਨ, ਉਹਨਾਂ ਨੂੰ ਅਣਪਛਾਤੇ ਹਮਲਾਵਰਾਂ ਨੇ ਚਾਕੂ ਨਾਲ ਹਮਲਾ ਕਰਕੇ ਮਾਰ ਦਿੱਤਾ। ਡਾਕਟਰ ਵਿਕਾਸ ਆਪਣੇ ਦੋ ਹੋਰ ਡਾਕਟਰ ਦੋਸਤਾਂ ਦੇ ਨਾਲ ਸੈਰ ਕਰ ਰਹੇ ਸਨ ਅਤੇ ਸੈਰ ਕਰਕੇ ਘਰ ਵਾਪਸ ਆ ਰਹੇ ਸਨ ਜਦੋਂ ਇਹ ਹਮਲਾ ਹੋਇਆ। ਦੋਵੇਂ ਸਾਥੀ ਡਾਕਟਰ ਵੀ ਹਮਲੇ ਦੌਰਾਨ ਜ਼ਖਮੀ ਹੋਏ ਨੇ ਅਤੇ ਫਿਲਹਾਲ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਹ ਸਿਰਫ ਇੱਕ ਕਤਲ ਨਹੀਂ, ਸਗੋਂ ਕਾਨੂੰਨ ਵਿਵਸਥਾ ਦੇ ਉੱਤੇ ਇੱਕ ਵੱਡਾ ਸਵਾਲੀਆ ਚਿੰਨ੍ਹ ਹੈ। ਸਵਾਲ ਇਹ ਨਹੀਂ ਕਿ ਹਮਲਾਵਰ ਕੌਣ ਹਨ, ਸਵਾਲ ਇਹ ਹੈ ਕਿ ਹਰਿਆਣਾ ਦੇ ਵਿੱਚ ਕਿਸੇ ਦੀ ਵੀ ਜਾਨ ਹੁਣ ਸੁਰੱਖਿਅਤ ਨਹੀਂ ਰਹੀ। ਘਟਨਾ ਤੋਂ ਬਾਅਦ ਇਲਾਕੇ 'ਚ ਗੁੱਸੇ ਦਾ ਮਾਹੌਲ ਚੱਲ ਰਿਹਾ ਹੈ। ਲੋਕਾਂ ਨੇ ਰੋਸ ਵਜੋਂ ਰੋਡ ਜਾਮ ਕੀਤਾ ਅਤੇ ਪ੍ਰਦਰਸ਼ਨ ਨੂੰ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਹੈ ਕਿ ਕਾਤਲਾਂ ਨੂੰ ਜੇ ਨਾ ਫੜਿਆ ਗਿਆ ਜਾਂ ਉਹਨਾਂ ਨੂੰ ਕਾਬੂ ਨਹੀਂ ਕੀਤਾ ਗਿਆ ਤੇ ਇਸ ਦੇ ਅੰਜਾਮ ਹੋਰ ਬੁਰੇ ਹੋ ਸਕਦੇ ਹਨ।
ਇੱਕ ਮਹੀਨੇ 'ਚ ਜੀਂਦ ਜ਼ਿਲ੍ਹੇ ਦੇ ਵਿੱਚ ਸਤਾਰਵਾਂ ਕਤਲ ਹੈ। ਹੁਣ ਇਹ ਕੋਈ ਆਮ ਆਦਮੀ ਜਾਂ ਕੋਈ ਵੀ ਇੱਕ ਆਮ ਅਪਰਾਧ ਦੀ ਲਹਿਰ ਨਹੀਂ ਹੈ, ਸਗੋਂ ਪੂਰੀ ਕਾਨੂੰਨ ਪ੍ਰਣਾਲੀ ਦੀ ਇੱਕ ਨਾਕਾਮੀ ਦਾ ਸਬੂਤ ਹੈ। ਹੁਣ ਰੁਖ ਕਰਦੇ ਹਾਂ ਤੀਸਰੀ ਖਬਰ ਵੱਲ। ਈਰਾਨ ਅਤੇ ਇਜ਼ਰਾਈਲ ਦੇ ਵਿੱਚ ਜੋ ਤਣਾਅ ਚੱਲ ਰਿਹਾ ਸੀ, ਉਸ ਤੋਂ ਬਾਅਦ ਹਲੇ ਦੁਨੀਆ ਸੰਭਲ ਹੀ ਰਹੀ ਸੀ ਕਿ ਏਸ਼ੀਆ ਦੇ ਦੋ ਹੋਰ ਵੱਡੇ ਦੇਸ਼ਾਂ ਦੇ ਵਿੱਚ ਜੰਗ ਦੇ ਅਖਾੜੇ ਵਿੱਚ ਉਤਰ ਆਏ ਨੇ। ਥਾਈਲੈਂਡ ਅਤੇ ਕੰਬੋਡੀਆ ਵਿਚਾਲੇ ਲੜਾਈ ਨੇ ਹੋਰ ਤੀਬਰ ਰੂਪ ਧਾਰ ਲਿਆ ਹੈ। ਤਾਜ਼ਾ ਜਾਣਕਾਰੀ ਦੇ ਮੁਤਾਬਿਕ ਵੀਰਵਾਰ ਨੂੰ ਥਾਈਲੈਂਡ ਨੇ ਆਪਣੇ ਐਫ ਸੋਲਾਂ ਲੜਾਕੂ ਜਹਾਜ਼ ਰਾਹੀਂ ਕੰਬੋਡੀਆ ਤੇ ਹਮਲਾ ਕਰ ਦਿੱਤਾ। ਇਸ ਹਮਲੇ 'ਚ ਤੇਰਾਂ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਅਤੇ ਪੰਤਾਲੀ ਤੋਂ ਵੱਧ ਲੋਕ ਜ਼ਖਮੀ ਹਨ। ਜੰਗ ਦੀ ਸ਼ੁਰੂਆਤ ਇੱਕ ਮੰਦਰ ਦੇ ਵਿਵਾਦ ਨਾਲ ਹੋਈ, ਪਰ ਹੁਣ ਇਹ ਇੱਕ ਖੁੱਲ੍ਹੀ ਲੜਾਈ ਵਿੱਚ ਬਦਲ ਚੁੱਕੀ ਹੈ। ਇਹ ਮੰਦਿਰ ਜਿਸ ਦੇ ਕਰਕੇ ਲੜਾਈ ਚੱਲ ਰਹੀ ਸੀ, ਉਸ ਦਾ ਨਾਮ ਹੈ ਤਾ ਮੁਏ ਤਾਮ। ਇਹ ਮੰਦਿਰ ਗਿਆਰ੍ਹਵੀਂ ਸਦੀ ਵਿੱਚ ਰਾਜਾ ਸ਼ੂਰਯਵਰਧਨ ਨੇ ਭਗਵਾਨ ਸ਼ਿਵ ਦੇ ਸਮਰਪਿਤ ਕਰਕੇ ਬਣਾਇਆ ਸੀ। ਦੋਨਾਂ ਦੇਸ਼ਾਂ ਨੇ ਸਾਲਾਂ ਤੋਂ ਇਸ ਮੰਦਿਰ ਤੇ ਆਪਣਾ ਦਾਅਵਾ ਜਤਾਇਆ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਚੀਨ ਇਸ ਜੰਗ ਦੇ ਵਿੱਚ ਸ਼ਾਮਲ ਹੋਏਗਾ? ਕੰਬੋਡੀਆ ਕੋਲ ਜੰਗ ਲਈ ਲੜਾਕੂ ਜਹਾਜ਼ ਜਾਂ ਹਥਿਆਰਾਂ ਦੀ ਕਮੀ ਨਹੀਂ ਹੈ, ਜਦਕਿ ਥਾਈਲੈਂਡ ਕੋਲ ਏਅਰ ਫੋਰਸ ਦੀ ਕਾਫੀ ਮਜ਼ਬੂਤ ਪੋਜੀਸ਼ਨ ਹੈ। ਇਹੀ ਕਾਰਨ ਹੈ ਕਿ ਕੰਬੋਡੀਆ ਲਈ ਸਥਿਤੀ ਹੋਰ ਵੀ ਵਿਗੜ ਰਹੀ ਹੈ। ਚੀਨ ਨੇ ਪਹਿਲਾਂ ਵੀ ਕੰਬੋਡੀਆ ਨੂੰ ਆਰਥਿਕ ਅਤੇ ਰਾਜਨੀਤਿਕ ਮਦਦ ਕੀਤੀ ਹੈ। ਕੀ ਚੀਨ ਇਸ ਖੇਤਰੀ ਜੰਗ ਨੂੰ ਗਲੋਬਲ ਤਣਾਅ ਦੇ ਵਿੱਚ ਬਦਲ ਦੇਵੇਗਾ ਅਤੇ ਕੀ ਇਹ ਈਰਾਨ ਇਜ਼ਰਾਈਲ ਤੇ ਤਣਾਅ ਵਧੇਰੇ ਖਤਰਨਾਕ ਸਾਬਤ ਹੋ ਸਕਦੇ ਨੇ? ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰਕਾਰ ਇਹ ਲੜਾਈ ਕਿੱਧਰ ਦਾ ਰੁਖ ਲੈਂਦੀ ਹੈ ਅਤੇ ਇਸ ਦੇ ਨਾਲ ਹੋਰ ਕਿੰਨੀਆਂ ਰਾਜਨੀਤਿਕ ਤਰੀਕਿਆਂ ਦੇ ਵਿੱਚ ਬਦਲਾਅ ਆਉਂਦੇ ਨੇ। ਹੋਰ ਜ਼ਿਆਦਾ ਜਾਣਕਾਰੀ ਲਈ ਜੁੜੇ ਰਹੋ PunjabNow TV ਦੇ ਨਾਲ।